ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਸਿਹਤ ਵਿਭਾਗ ਵੱਲੋਂ ਨੈਸ਼ਨਲ ਡੀ-ਵਾਰਮਿੰਗ ਡੇ ਸੰਬੰਧੀ ਜ਼ਿਲ੍ਹਾ ਪੱਧਰੀ ਮੁਹਿੰਮ ਦੀ ਸ਼ੁਰੂਆਤ ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਵੱਲੋਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੁਸਤਫਾਬਾਦ ਵਿਖੇ ਸਕੂਲ ਦੇ ਬੱਚਿਆਂ ਨੂੰ ਐਲਬੇਂਡਾਜੋਲ ਦੀ ਗੋਲੀ ਖਵਾ ਕੇ ਕੀਤੀ ਗਈ। ਇਸ ਅਵਸਰ ਤੇ ਸੰਬੋਧਨ ਕਰਦਿਆਂ ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਨੇ ਕਿਹਾ ਕਿ ਬੱਚਿਆਂ ਦੇ ਪੇਟ ਵਿੱਚ ਕੀੜੇ ਆਮ ਰੋਗ ਹੈ, ਪਰ ਜੇਕਰ ਇਸ ਦਾ ਸਮੇਂ ਸਿਰ ਇਲਾਜ ਨਾ ਕੀਤਾ ਜਾਵੇ ਤਾਂ ਇਹ ਰੋਗ ਹੋਰ ਬਿਮਾਰੀਆਂ ਦਾ ਰੂਪ ਲੈ ਸਕਦੇ ਹਨ, ਜਿਵੇਂ ਕਿ ਅਨੀਮੀਆ, ਕੁਪੋਸ਼ਣ, ਕਮਜ਼ੋਰੀ, ਸਰੀਰਕ ਅਤੇ ਮਾਨਸਿਕ ਵਿਕਾਸ ਵਿੱਚ ਕਮੀ ਆਦਿ। ਇਸ ਲਈ ਅੱਜ ਦੇ ਦਿਨ ਪੂਰੇ ਭਾਰਤ ਭਰ ਵਿੱਚ ਇਹ ਮੁਹਿੰਮ ਚਲਾਈ ਜਾ ਰਹੀ ਹੈ ਅਤੇ ਜ਼ਿਲ੍ਹਾ ਅੰਮ੍ਰਿਤਸਰ ਵਿੱਚ ਵੀ ਸਾਰੇ ਸਰਕਾਰੀ ਅਤੇ ਪ੍ਰਾਈਵੇਟ ਸਕੂਲਾਂ ਦੇ ਬੱਚਿਆਂ ਤੋਂ ਇਲਾਵਾ ਘਰਾਂ ਵਿੱਚ ਵੀ ਪੈਰਾਮੈਡੀਕਲ ਸਟਾਫ ਵੱਲੋਂ ਐਲਬੇਂਡਾਜੋਲ ਦੀ ਗੋਲੀ ਖਵਾਈ ਜਾ ਰਹੀ ਹੈ।
ਨੈਸ਼ਨਲ ਡੀ-ਵਾਰਮਿੰਗ ਡੇ ਤੇ ਅਸੀਂ ਬੱਚਿਆਂ ਨੂੰ ਐਲਬੈਂਡਾਜ਼ੋਲ ਟੈਬਲੇਟਸ ਖਿਲਾਉਣੀਆਂ ਸੀ। ਸਾਡੇ ਕੋਲ ਪੂਰੇ ਇਹ ਜਿਹੜਾ ਅੱਜ ਡੇ ਹੈ, ਇੱਕ ਸਾਲ ਤੋਂ ਲੱਗ ਕੇ ਉੱਨੀ ਸਾਲ ਤੱਕ ਦੇ ਬੱਚਿਆਂ ਨੂੰ ਐਲਬੈਂਡਾਜ਼ੋਲ ਟੈਬਲੇਟਸ ਦੇਣੀ ਹੈ। ਸਾਡੇ ਕੋਲ ਗਵਰਨਮੈਂਟ ਦੇ ਵਿੱਚ ਦੋ ਲੱਖ ਬੱਚੇ ਹੈ ਐਂਡ ਪ੍ਰਾਈਵੇਟ ਦੇ ਵਿੱਚ ਤਿੰਨ ਲੱਖ ਹੈ ਤੇ ਟੋਟਲ ਆਂਗਨਵਾੜੀ ਸੈਂਟਰ ਦੇ ਬੱਚੇ ਪਾ ਕੇ ਵੀ ਸੱਤ ਲੱਖ ਬੱਚੇ ਬਣ ਰਹੇ ਹੈ। ਉਹਨਾਂ ਨੂੰ ਅਸੀਂ ਸਾਰਿਆਂ ਨੂੰ ਅੱਜ ਇੱਕ ਡੇ ਫਿਕਸ ਕਰਕੇ ਬੱਚਿਆਂ ਦੇ ਪੇਟ ਦੇ ਵਿੱਚ ਕੀੜੇ ਖਤਮ ਕਰਨ ਲਈ ਸਭ ਨੂੰ ਐਲਬੈਂਡਾਜ਼ੋਲ ਟੈਬਲੇਟ ਦਿੱਤੀ ਗਈ ਹੈ ਅਤੇ ਨਾਲ ਹੀ ਬੱਚਿਆਂ ਨੂੰ ਇਹਦੇ ਸੰਬੰਧੀ ਹਦਾਇਤਾਂ ਦਿੱਤੀਆਂ ਗਈਆਂ ਕਿ ਉਹਨਾਂ ਨੇ ਰੈਗੂਲਰ ਹੈਂਡ ਵਾਸ਼ਿੰਗ ਕਰਨੀ ਹੈ, ਬਾਹਰੋਂ ਜਿਹੜੀਆਂ ਚੀਜ਼ਾਂ ਹੈ ਉਹ ਘੱਟ ਖਾਣੀਆਂ। ਉਹਨਾਂ ਨੂੰ ਦੱਸਿਆ ਗਿਆ ਕਿ ਜਿਹੜੇ ਪੇਟ ਦੇ ਕੀੜੇ ਜੇ ਹੋਣ ਤਾਂ ਉਹਨਾਂ ਦੇ ਮਤਲਬ ਗਰੋਥ ਘੱਟ ਹੁੰਦੀ ਹੈ, ਉਹਨਾਂ ਦੇ ਪੇਟ ਦਰਦ ਹੁੰਦੀ ਹੈ, ਉਹਨਾਂ ਦਾ ਐਚ ਬੀ ਵੀ ਘੱਟ ਹੋਣ ਕਰਕੇ ਅਨੀਮੀਆ ਹੋ ਸਕਦਾ ਹੈ।
ਅੱਜ ਸਾਡੇ ਸਕੂਲ 'ਚ ਜ਼ਿਲ੍ਹੇ ਦੇ ਸਿਵਲ ਸਰਜਨ ਮੈਡਮ ਕਿਰਨਦੀਪ ਕੌਰ ਜੀ ਸਾਡੇ ਸਕੂਲ ਦੇ ਵਿੱਚ ਆਏ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਬੱਚਿਆਂ ਨੂੰ ਉਹਨਾਂ ਨੇ ਅਵੇਅਰਨੈਸ ਦਿੱਤੀ ਔਰ ਅੱਜ ਸਾਡੇ ਸਕੂਲ ਦੇ ਵਿੱਚ ਡਿਸਟ੍ਰਿਕਟ ਲੈਵਲ ਦਾ ਡੀਵੋਰਮਿੰਗ ਡੇ ਮਨਾਇਆ ਗਿਆ। ਪਹਿਲਾਂ ਬੱਚਿਆਂ ਨੂੰ ਅਸੀਂ ਡੀਵੋਰਮਿੰਗ ਡੇ ਮਨਾਉਂਦੇ ਸੀ, ਪਰ ਅੱਜ ਖਾਸ ਦਿਨ ਇਸ ਕਰਕੇ ਹੈ ਕਿਉਂਕਿ ਜ਼ਿਲ੍ਹੇ ਲੈਵਲ ਦੇ ਆਫਿਸਰ ਆਏ ਨੇ। ਬੱਚਿਆਂ ਨੂੰ ਬਹੁਤ ਜ਼ਿਆਦਾ ਅਵੇਅਰਨੈਸ ਹੋਈ ਹੈ ਇਹਦੇ ਨਾਲ ਔਰ ਇਹਦਾ ਬਹੁਤ ਜ਼ਿਆਦਾ ਸਾਡੇ ਬੱਚਿਆਂ ਨੂੰ ਇਹਦਾ ਫਾਇਦਾ ਹੋਏਗਾ, ਕਿਉਂਕਿ ਪੂਰੇ ਇੰਡੀਆ ਦੇ ਵਿੱਚ ਲਗਭਗ ਚੌਵੀ ਕਰੋੜ ਬੱਚੇ ਜਿਹੜੇ ਨੇ ਉਹ ਇਸ ਬਿਮਾਰੀ ਤੋਂ ਗ੍ਰਸਤ ਨੇ।